ਕੱਲ ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਕਿਰਨਦੀਪ ਕੌਰ, ਪਤਨੀ ਸੁਖਵਿੰਦਰ ਸਿੰਘ, ਵਾਸੀ ਜੁਝਾਰ ਸਿੰਘ ਨਗਰ ਬਠਿੰਡਾ, ਆਪਣੀ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਘਰੇਲੂ ਸਮਾਨ ਦੀ ਖਰੀਦੋ ਫਰੋਖਤ ਕਰਨ ਲਈ ਬਾਜ਼ਾਰ ਵਿੱਚ ਆਏ ਸੀ। ਜਦੋਂ ਗਾਂਧੀ ਮਾਰਕੀਟ ਵਿੱਚ ਸ਼ਿਵ ਸ਼ਕਤੀ ਜਨਰਲ ਸਟੋਰ ਹੈ, ਜਿੱਥੇ ਉਹਨਾਂ ਨੇ ਖਰੀਦੋ ਫਰੋਖਤ ਕਰਨੀ ਸੀ, ਆਪਣੀ ਸਕੂਟੀ ਬਾਹਰ ਪਾਰਕਿੰਗ ਕਰਕੇ ਦੁਕਾਨ ਅੰਦਰ ਸਮਾਨ ਦੀ ਖਰੀਦੋ ਫਰੋਖਤ ਕਰਨ ਲੱਗੇ, ਤਾਂ ਇਹਨਾਂ ਵਿੱਚ ਦੋ ਮੋਨੇ ਨੌਜਵਾਨ, ਜਿਨ੍ਹਾਂ ਦੀ ਕਰੀਬ ਉਮਰ ਕਰੀਬ ਉਨੱਤੀ ਤੀਹ ਸਾਲ ਸੀ, ਉਹ ਸਕੂਟੀ ਨੂੰ ਉੱਥੋਂ ਚੋਰੀ ਕਰਕੇ ਭਜਾ ਕੇ ਲੈ ਗਏ, ਜਿਸ ਦਾ ਉਹਨਾਂ ਨੇ ਪਿੱਛਾ ਵੀ ਕੀਤਾ, ਜਿਨ੍ਹਾਂ ਦੀ ਬਾਅਦ ਸ਼ਨਾਖਤ ਮੋਨੂ ਸ਼ਰਮਾ ਸਨ of Satish Sharma ਤੇ ਵਿਨੋਦ ਕੁਮਾਰ ਸਨ of Lachhman ਦਾਸ, ਵਾਸੀ ਭੁੱਚੋ ਮੰਡੀ ਵਜੋਂ ਹੋਈ, ਜਿਸ ਦੇ ਆਧਾਰ ਤੇ ਥਾਣਾ ਕੋਤਵਾਲੀ ਵਿਖੇ ਮੁਕੱਦਮਾ ਨੰਬਰ ਇੱਕ ਸੌ ਅਠਾਈ ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀਐਨਐਸ ਤਹਿਤ ਦਰਜ ਕੀਤਾ ਗਿਆ।
ਡੀਐਸਪੀ ਸਾਹਿਬ, ਇਹ ਦੱਸੋ ਵੀ ਇਹ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਕੋਈ?
ਇਹਨਾਂ ਖਿਲਾਫ, ਮੋਨੂ ਸ਼ਰਮਾ ਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਲੁੱਟ ਖੋਹ ਤੇ ਆਰਮਜ਼ ਐਕਟ ਦੇ, ਸਿਵਲ ਲਾਈਨ ਤੇ ਦਰਜ ਹੈ, ਕੋਤਵਾਲੀ 'ਚ ਦਰਜ ਹੈ। ਉਸ ਤੋਂ ਬਾਅਦ ਇੰਸਪੈਕਟਰ ਪਰਮਿੰਦਰ ਸਿੰਘ, ਐਸਐਚਓ ਕੋਤਵਾਲੀ ਬਠਿੰਡਾ ਨੇ ਇੱਕ ਵਿਸ਼ੇਸ਼ ਟੀਮ ਗਠਿਤ ਕੀਤੀ, ਜਿਸ ਤੇ ਜਿਸ ਦੀ ਟੀਮ ਜਿਹੜੀ ਟੀਮ ਨੇ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਸੋਰਸਾਂ ਦੀ ਮਦਦ ਨਾਲ ਉਕਤ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਕਾਬੂ ਕਰਨ ਤੋਂ ਬਾਅਦ ਜਿਹੜੀ ਇਹ ਚੋਰੀ ਹੋਈ ਐਕਟਿਵਾ ਬਰਾਮਦ ਕੀਤੀ ਜਾ ਚੁੱਕੀ ਹੈ। ਦੋਸ਼ੀ ਨੂੰ ਬੰਦ ਹਵਾਲਾ ਕੀਤਾ ਗਿਆ ਹੈ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਸਰ, ਇਹ ਦੱਸੋ, ਸਕੂਟਰੀ ਕਦੋਂ ਚੋਰੀ ਹੋਈ ਸੀ, ਕਦੋਂ ਇਹ ਬਰਾਮਦ ਕੀਤੀ?
ਕਿਹੜੀ ਜੀ?
ਇਹ ਸਕੂਟਰੀ ਕਦੋਂ ਚੋਰੀ ਹੋਈ ਸੀ ਤੇ ਕਦੋਂ ਬਰਾਮਦ ਹੋਈ?
ਕਦੋਂ ਚੋਰੀ ਹੋਈ ਸੀ ਜੀ, ਕਦੋਂ ਬਰਾਮਦ ਹੋਈ ਹੈ?
ਇਹ ਸਕੂਟੀ ਦੋ ਦੋ ਸੱਤ ਨੂੰ ਚੋਰੀ ਹੋਈ ਹੈ ਤੇ ਅੱਜ ਚਾਰ ਨੂੰ ਬਰਾਮਦ ਕਰ ਲਈ ਜੀ।